ਹਾਂਜੀ ਬਾਈ, ਆਪਣੇ ਨਾਲ ਸਪਲੈਂਡਰ ਵਾਲਾ ਮੁੰਡਾ ਖੜਾ ਹੈ। ਵਿੱਕੀ ਬਾਈ, ਇੰਟਰੋਡਿਊਸ ਕਰਾਓ ਬਾਈ ਨੂੰ ਮਾੜਾ ਜਿਹਾ, ਦੱਸੋ ਪਹਿਲਾਂ ਕਿਹੜਾ ਮੁੰਡਾ ਇਹ?
ਬਾਈ ਦਾ ਨਾਮ ਆ ਵੀਰੇ ਰਿਆਜ਼ ਤੇ ਇੱਕ ਬਾਈ ਦੀ ਵੀਡੀਓ ਵਾਇਰਲ ਹੋਈ ਸੀ ਐਦਾਂ ਢੋਲਕੀ ਜੀ ਵਜਾਉਂਦੇ ਦੀ। ਹਾਂ। ਠੀਕ ਹੈ, ਤੇ ਸਪਲੈਂਡਰ ਵਾਲਾ ਗਾਣਾ ਵਾਇਰਲ ਹੋਇਆ ਸੀ। ਹਾਂ। ਬਾਈ ਸੁਣਾ ਦੇ ਫਿਰ।
ਯਾਦ ਕੱਲਾ ਕੱਲਾ ਬੋਲ ਪੈਣ ਕਾਲਜੇ 'ਚ ਹੋਲ, ਮੈਨੂੰ ਆਖਦੀ ਹੁੰਦੀ ਸੀ ਯਾਰ ਨੇਤ ਵਰਗਾ।
ਹਾਏ ਹਾਏ।
ਆਓ ਜੱਸੀ ਗਿੱਲ ਦਾ ਭੁਲੇਖਾ ਤਾਈਓਂ ਵਾਰ ਵਾਰ ਵੇਖਾਂ, ਮਹਿੰਗਾ ਲੱਗਦਾ ਨਿਆਈ ਵਾਲੇ ਖੇਤ ਵਰਗਾ।
ਹਾਂ।
ਆਏ ਹੁਣ ਬੰਗਾਂ ਵਾਲੇ ਨੂੰ ਬੇਕਾਰ ਕਾਹਤੋਂ ਆਖੇਂ।
ਹਾਂ।
ਹੁਣ ਬੰਗਾਂ ਵਾਲੇ ਨੂੰ ਬੇਕਾਰ ਕਾਹਤੋਂ ਆਖੇਂ, ਇਹ ਤੋਂ ਚੰਗਾ ਹੁੰਦਾ ਪਹਿਲਾਂ ਕਹਿੰਦੀ ਕਿੰਗ ਨਾ।
ਹਾਂ।
ਓਏ ਕਾਰਾਂ ਵਾਲੀ ਹੋ ਗਈ, ਤੈਨੂੰ ਦਿੰਨੇ ਆਂ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦ ਨਾ।
ਕਿਆ ਬਾਤ ਹੈ।
ਓਏ ਕਾਰਾਂ ਵਾਲੀ ਹੋ ਗਈ, ਤੈਨੂੰ ਦਿੰਨੇ ਆਂ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦ ਨਾ। ਹਾਏ ਸਾਡੇ ਸਪਲੈਂਡਰ ਨੂੰ ਨਿੰਦ ਨਾ।
ਲੈ ਵੀ ਮਿੱਤਰੋ, ਆਪਣਾ ਪੰਜਾਬੀ ਭਰਾ ਹੈ, ਬਾਈ ਦਾ ਪਰਸੋਂ ਨੂੰ ਗਾਣਾ ਰਿਲੀਜ਼ ਹੋ ਰਿਹਾ ਹੈ। ਬਾਈ, ਗਾਣੇ ਦਾ ਨਾਮ ਕੀ ਆ?
23 ਤਰੀਕ ਨੂੰ।
23 ਤਰੀਕ ਨੂੰ ਬਾਈ ਗਾਣਾ ਰਿਲੀਜ਼ ਹੋ ਰਿਹਾ। ਬਾਈ, ਗਾਣਾ ਕੀ ਨਾਮ ਬਾਈ ਗਾਣੇ ਦਾ?
ਗਾਣੇ ਦਾ ਨਾਮ ਹੈਗਾ ਬਾਈ 12ਵੀਂ ਕਲਾਸ ਵਾਲੀ ਪਾਰਟੀ।
12ਵੀਂ ਕਲਾਸ ਵਾਲੀ ਪਾਰਟੀ ਬਾਈ, ਪੋਸਟਰ ਉੱਤੇ ਲੱਗਿਆ ਹੋਇਆ। ਬਾਈ ਦਾ ਗਾਣਾ ਜਰੂਰ YouTube ਤੇ ਸਰਚ ਕਰਕੇ ਸੁਣਿਓ ਬਾਈ, ਘੈਂਟ ਲੱਗਿਆ ਬਹੁਤ ਸਿਰਾ ਯਾਰ ਬਾਈ।
ਬਾਈ ਹੋਰੀ ਵਿੱਕੀ ਬਾਈ ਬਹੁਤ,
ਕੋਈ ਚੱਕਰ ਨਹੀਂ ਬਾਈ, ਬਾਈ ਦਾ ਮਤਲਬ ਜਿਹੜਾ ਵੀਡੀਓ ਸੁਣਾਈ ਆ, ਮੈਂ ਦੇਖੀ ਆ, ਮਤਲਬ ਬਹੁਤ ਵਾਰ ਹੈ ਨਾ ਸਾਹਮਣੇ ਸ਼ੋਅ ਤੁਹਾਨੂੰ ਸਾਰਿਆਂ ਨੂੰ ਹੀ ਹੋਈ ਆ ਤੇ ਬਹੁਤ ਘੈਂਟ ਗਾਉਂਦਾ ਬਾਈ ਨੂੰ। ਬਾਈ ਨੂੰ ਨਵੇਂ ਗਾਣੇ ਦੀਆਂ ਬਹੁਤ ਬਹੁਤ ਮੁਬਾਰਕਾਂ, best of luck.
Thank you, thank you ਬਾਈ।
ਪਰਮਾਤਮਾ ਹਿੱਟ ਕਰੇ।
ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਪਿਆਰ ਬਾਈ, ਸਤਿ ਸ਼੍ਰੀ ਅਕਾਲ।